ਦੇਖੋ, ਜਿਸ ਪ੍ਰਕਾਰ ਪਿਛਲੇ ਸਮੇਂ ਆ ਚਾਰ ਕੁ ਦਿਨ ਪਹਿਲਾਂ ਇਹਨਾਂ ਨੇ ਬਿਜਲੀ ਦੀ ਜਿਹੜੀ ਸਬਸਿਡੀ ਹੈ ਉਹ ਤਿੰਨ ਰੁਪਏ ਉਡਾ ਦਿੱਤੀ ਗਈ। ਇਹਦਾ ਮਿਡਲ ਕਲਾਸ ਤੇ ਹਰ ਵਰਗ ਤੇ ਬਹੁਤ ਵੱਡਾ ਬੋਝ ਪੈ ਗਿਆ। ਜਾਣੀ ਕਿ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਲੋਕਾਂ ਦਾ ਜਿਹੜਾ ਬਿਜਲੀ ਦਾ ਲੋਡ ਹੈ ਉਹ ਸੱਤ ਕਿਲੋਵਾਟ ਤੋਂ ਥੱਲੇ ਹੈ ਔਰ ਕਿਲੋਵਾਟ ਤੋਂ ਉੱਤੇ ਹੈ ਬਹੁਤ ਸਾਰੇ ਲੋਕਾਂ ਦਾ। ਉਹ ਸਾਰੇ ਦੇ ਸਾਰੇ ਲੋਕ ਜਿਹੜੇ ਟੈਕਸ ਪੇ ਕਰਦੇ ਹੈ, ਇਹ ਸਾਡੀ ਸਰਕਾਰ ਨੇ ਉਹਨਾਂ ਨੂੰ ਤਿੰਨ ਰੁਪਏ ਪ੍ਰਤੀ ਯੂਨਿਟ ਦੇ ਵਿੱਚ ਛੋਟ ਦਿੱਤੀ ਸੀ ਔਰ ਇਹਨਾਂ ਨੇ ਚੁੱਪ ਚਪੀਤੇ ਉਹ ਤਿੰਨ ਰੁਪਏ ਦੀ ਜਿਹੜੀ ਛੋਟ ਸੀਗੀ ਉਹ ਇਹਨਾਂ ਨੇ ਕੱਟ ਦਿੱਤੀ ਗਈ ਹੈ। ਜਾਣੀ ਕਿ ਹੁਣ ਜਿਹੜਾ ਆਮ ਕੰਜ਼ਿਊਮਰ ਹੈ, ਜਾਣੀ ਕਿ ਤੁਸੀਂ ਲੋਕ, ਜੇ ਤੁਹਾਡਾ ਕਿਲੋਵਾਟ ਤੋਂ ਉੱਪਰਲਾ ਲੋਡ ਹੈ ਤਾਂ ਤੁਹਾਡੇ ਤਿੰਨ ਰੁਪਏ, ਜੇ ਤੁਹਾਡਾ ਤਿੰਨ ਰੁਪਏ ਸੀਗਾ ਯੂਨਿਟ, ਹੁਣ ਛੇ ਰੁਪਏ ਤੁਹਾਨੂੰ ਬਿਜਲੀ ਦਾ ਬਿੱਲ ਆਇਆ ਕਰੇਗਾ ਪਰ ਯੂਨਿਟ ਦਾ। ਦੂਸਰਾ, ਜੇ ਛੇ ਸੌ ਯੂਨਿਟ ਵੀ ਜੇ ਉਹਨਾਂ ਦਾ ਇੱਕ ਯੂਨਿਟ ਅੱਗੇ ਟੱਪ ਗਿਆ ਤਾਂ ਉਹਨਾਂ ਨੂੰ ਵੀ ਉਹ ਤਿੰਨ ਰੁਪਏ ਉਹਨਾਂ ਤੇ ਵੀ ਟੈਕਸ ਲੱਗ ਜਾਏਗਾ। ਜਾਣੀ ਕਿ ਬੜੀ ਵੱਡੀ ਹੇਰਾਫੇਰੀ ਹੈ ਔਰ ਇਹਦੇ ਨਾਲ ਪੰਜਾਬ ਦੇ ਲੋਕਾਂ ਤੇ ਬਹੁਤ ਜ਼ਿਆਦਾ ਵੱਡਾ ਜਿਹੜਾ ਇਹ ਬੋਝ ਪਾਇਆ ਹੈ। ਸੋ ਅੱਜ ਅਸੀਂ ਸਾਰੇ ਜਾਣੇ ਇਹਦਾ ਵਿਰੋਧ ਕਰਦੇ ਹੋਏ, ਵੈਸੇ ਤਾਂ ਇਹਨਾਂ ਨੇ ਇਸੇ ਤਰ੍ਹਾਂ ਹੀ ਬੱਸਾਂ ਦੇ ਕਿਰਾਏ ਵੀ ਵਧਾ ਦਿੱਤੇ ਗਏ ਚੁੱਪ ਚੁਪੀਤੇ, ਇਸੇ ਤਰ੍ਹਾਂ ਇਹਨਾਂ ਨੇ ਪੈਟਰੋਲ ਡੀਜ਼ਲ ਤੇ ਵੈਟ ਵਧਾ ਦਿੱਤਾ ਗਿਆ। ਸੋ ਅੱਜ ਅਸੀਂ ਬਿਜਲੀ ਦੇ ਬਾਹਰ ਇਸ ਕਰਕੇ ਇੱਥੇ ਪਟਿਆਲਾ ਹੈੱਡ ਆਫਿਸ ਤੇ ਧਰਨਾ ਦਿੱਤਾ ਹੈ ਕਿ ਇਹ ਬਹੁਤ ਵੱਡਾ ਲੋਕਾਂ ਦੇ ਨਾਲ ਧੋਖਾ ਕੀਤਾ, ਇਹਨੂੰ ਰੋਲ ਬੈਕ ਕੀਤਾ।
ਸਰ, ਤੁਹਾਨੂੰ ਲੱਗਦਾ ਹੈਗਾ ਕਿ ਪੀਐਸਪੀਸੀਐਲ ਦੇ ਮੁਲਾਜ਼ਮ ਜਥੇਬੰਦੀਆਂ ਨੇ ਤਿੰਨ ਦਿਨ ਦੀ ਸਮੂਹਿਕ ਛੁੱਟੀ ਤੇ ਗਏ ਨੇ, ਸੋ ਲੱਗਦਾ ਹੈਗਾ ਕਿਤੇ ਨਾ ਕਿਤੇ ਜਿਹੜਾ ਹੈਗਾ ਸਰਕਾਰ ਨੂੰ ਹਾਲੇ ਵੀ ਜਿਹੜੀ ਚੇਤਾਵਨੀ ਦੇ ਰਹੇ ਨੇ?
ਸਰਕਾਰ ਤਾਂ ਤਾਨਾਸ਼ਾਹ ਸਰਕਾਰ ਹੈ ਜੀ। ਤੁਸੀਂ ਮੈਨੂੰ ਦੱਸੋ, ਇਸ ਸਰਕਾਰ ਦੇ ਵਿੱਚ ਕਿਹੜਾ ਵਿਅਕਤੀ ਛੁੱਟੀ ਤੇ ਨਹੀਂ ਗਿਆ? ਇੱਥੇ ਪਟਵਾਰੀ ਚਲੇ ਗਏ, ਇੱਥੇ ਆਮ ਜਿਹੜੇ ਪੰਚਾਇਤ ਸੈਕਟਰੀ ਉਹ ਧਰਨਾ ਲਾਈ ਬੈਠੇ ਆ, ਮਨਰੇਗਾ ਵਰਕਰ ਧਰਨਾ ਲਾਈ ਬੈਠੇ ਆ, ਟੀਚਰਸ ਧਰਨਾ ਲਾਈ ਬੈਠੇ ਆ। ਜੋ ਇਸ ਸਰਕਾਰ ਦਾ ਜਨਾਜ਼ਾ ਨਿਕਲਿਆ, ਮੈਂ ਕਦੇ ਇਸ ਪ੍ਰਕਾਰ ਦਾ ਐਡਮਿਨਿਸਟ੍ਰੇਸ਼ਨ ਕਦੇ ਦੇਖੀ ਨਹੀਂ ਜੋ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਜਨਾਜ਼ਾ ਹੋਇਆ ਵੀ ਹੈ। ਔਰ ਇਹ ਰੋਂਗ ਪਾਲਿਸੀਜ਼ ਹੈ। ਤੁਸੀਂ ਇੱਕ ਪਾਸੇ ਤਾਂ ਛਾਤੀ ਥਪਥਪਾ ਰਹੇ ਹੋ ਕਿ ਅਸੀਂ ਤਿੰਨ ਸੌ ਯੂਨਿਟ ਫ੍ਰੀ ਬਿਜਲੀ ਦਿੱਤੀ ਹੈ, ਅਸੀਂ ਛੇ ਸੌ ਯੂਨਿਟ ਫ੍ਰੀ ਦੇ ਰਹੇ ਹਾਂ, ਦੂਸਰੇ ਪਾਸੇ ਤੁਸੀਂ ਜਨਤਾ ਤੇ ਡਬਲ ਬੋਝ ਲਾ ਰਹੇ ਹੋ, ਡਬਲ ਤਰੀਕੇ ਦੀ ਪਾਲਿਸੀ ਕਿਉਂ ਅਪਣਾ ਰਹੇ ਹੋ? ਤੇ ਤੁਹਾਡਾ ਤੁਸੀਂ ਤਾਂ ਇਕਾਹਠ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਕਰਜ਼ਾ ਆਲਰੇਡੀ ਚੱਕ ਚੁੱਕੇ ਹੋ, ਦਸ ਹਜ਼ਾਰ ਕਰੋੜ ਰੁਪਏ ਦੀ ਤੁਸੀਂ ਹੋਰ ਮੰਗ ਕੀਤੀ ਹੈ ਕਿ ਸਾਡੀ ਲਿਮਟ ਵਧਾਓ, ਅਸੀਂ ਕਰਜ਼ਾ ਵੱਧ ਚੱਕ ਸਕੀਏ। ਸਾਢੇ ਤੀਹ ਹਜ਼ਾਰ ਕਰੋੜ ਰੁਪਏ ਆਲਰੇਡੀ ਤੁਸੀਂ ਕਰਜ਼ਾ ਸੈਂਟਰ ਸਰਕਾਰ ਤੋਂ ਲੈਂਦੇ ਹੋ, ਹੁਣ ਤੁਸੀਂ ਕਿਹਾ ਦਸ ਹਜ਼ਾਰ ਦੀ ਹੋਰ ਲਿਮਟ ਵਧਾਓ। ਤੀਹ ਹਜ਼ਾਰ ਕਰੋੜ ਰੁਪਏ ਦੀ ਤੁਸੀਂ ਇਸ ਵਾਰੀ ਬਜਟ ਦੇ ਵਿੱਚ ਤਜਵੀਜ਼ ਰੱਖੀ ਹੈ, ਯਾਨੀ ਕਿ ਲਗਭਗ ਤਿੰਨ ਸਾਲਾਂ 'ਚ ਨੱਬੇ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਸਰਕਾਰ ਲੈ ਲਏਗੀ। ਪੰਜਾਬ ਜਾਏਗਾ ਕਿੱਧਰ? ਰੈਵਨਿਊ ਤੋਂ ਐਕਸਪੈਂਡੀਚਰ ਵੱਧਦਾ ਜਾ ਰਿਹਾ। ਜੇ ਦਸ ਪਰਸੈਂਟ ਤੁਸੀਂ ਰੈਵਨਿਊ ਜਨਰੇਟ ਕੀਤਾ, ਲੇਕਿਨ ਤੇਰਾਂ ਪਰਸੈਂਟ ਤੁਸੀਂ ਐਕਸਪੈਂਡੀਚਰ ਵਧਾਤਾ, ਕਹਿਣ ਦਾ ਮਤਲਬ ਕਿ ਖਰਚੇ, ਫਜ਼ੂਲ ਖਰਚੀ ਜਿਹੜੀਆਂ ਤੁਸੀਂ ਮਸ਼ਹੂਰੀਆਂ ਤੇ ਬਾਹਰਲੀਆਂ ਸਟੇਟਾਂ ਦੇ ਵਿੱਚ ਰੋਜ਼ ਪ੍ਰਚਾਰ ਪ੍ਰਸਾਰ, ਇਹ ਵਧਾ ਦਿੱਤਾ ਗਿਆ। ਸੋ ਸਰਕਾਰ ਨੇ ਜਨਾਜ਼ਾ ਕੱਢਤਾ।